ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਭੋਗਾਂ ਦੀ ਸ਼ਲੋਕਾਂ ਦੀ ਜਿਹੜੀ ਸੰਥਿਆ ਹੈ ਸਰਵਣ ਕਰਨੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨਾਵਾਂ ਨਾਵਾਂ ਉਚਾਰਨ ਕਰਨਾ ਹੈ। ਇਸ ਬਾਰੇ ਅਸੀਂ ਵੀਡੀਓ ਸਪੈਸ਼ਲ ਪਾ ਕਰਕੇ ਪਲੇਲਿਸਟ ਵਿੱਚ ਪਾਈ ਹੋਈ ਹੈ। ਗੁਣ ਗੋਬਿੰਦ ਗਾਇਓ ਨਹੀਂ। ਜਿੱਥੇ ਪੀਲੇ ਰੰਗ ਦੇ ਸ਼ਬਦ ਆਉਣਗੇ ਉੱਥੇ ਵਿਸਰਾਮ ਹੋਵੇਗਾ, ਜਿੱਥੇ ਗ੍ਰੀਨ ਹਰੇ ਰੰਗ ਦੇ ਸ਼ਬਦ ਆਉਣਗੇ ਉੱਥੇ ਜਮਕ ਹੋਵੇਗੀ। ਜਮਕ ਦਾ ਮਤਲਬ ਹੁੰਦਾ ਕਿ ਅੱਧਾ ਵਿਸਰਾਮ। ਜਿੱਥੇ ਪੀਲਾ ਹੈ ਇਹ ਵਿਸਰਾਮ, ਇੱਥੇ ਪੂਰਾ ਰੁਕਣਾ, ਠਹਿਰਾਓ। ਗੁਣ ਨੰਨੇ ਦੇ ਨਾਲ ਜਦੋਂ ਆਪਾਂ ਇਸ ਦਾ ਭੋਗ ਪਾਉਣੇ ਹਾਂ, ਜਦੋਂ ਗੁਰਬਾਣੀ ਦੇ ਸ਼ਲੋਕ ਆਉਂਦੇ ਨੇ ਤੇ ਆਪਾਂ ਉਦੋਂ ਪੜ੍ਹ ਜਾਂਦੇ ਹਾਂ ਗੁਣ ਗੋਬਿੰਦ, ਗੁਣ ਬੋਲ ਜਾਂਦੇ ਨਾਣੇ ਦੇ ਨਾਲ। ਸੋ ਇਹ ਵਿਚਾਰ ਧਿਆਨ ਰੱਖਣਾ ਕਿ ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਗੁਣ ਗੋਬਿੰਦ, ਗੋਬਿੰਦ ਨਹੀਂ ਕਹਿਣਾ, ਗੋਬਿੰਦ ਹੋੜੇ ਦੇ ਨਾਲ। ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ। ਭਜ ਪੋਲਾ ਪਾਠ ਹੈ। ਜੇ ਆਪਾਂ ਇਹਨੂੰ ਅਧਕ ਲਾ ਕੇ ਬੋਲਦੇ ਹਾਂ ਭੱਜ, ਫਿਰ ਅਰਥ ਬਦਲ ਜਾਂਦਾ ਹੈ, ਫਿਰ ਅਰਥ ਬਣਦਾ ਭੱਜਣਾ, ਦੌੜਨਾ। ਜੇ ਉਹਨੂੰ ਪੋਲਾ ਪੜਾਂਗੇ ਭਜ, ਫਿਰ ਅਰਥ ਬਣੇਗਾ ਕਿ ਸਿਮਰਨ ਕਰਨਾ, ਭਜਨ ਕਰਨਾ ਪ੍ਰਮਾਤਮਾ ਦਾ। ਪੋਲਾ ਸ਼ਬਦ ਹੈ। ਕਹੋ ਨਾਨਕ ਹਰ ਭਜ ਮਨਾ, ਮਨਾ ਕਹਿਣਾ, ਮਣਾ ਨਹੀਂ ਕਹਿਣਾ ਨੰਨੇ ਦੇ ਨਾਲ। ਮਨਾ ਜਿਹ ਬਿਧ ਜਲ ਕਉ ਮੀਨ, ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ, ਕਹੋ ਨਾਨਕ ਭਜ ਹਰ ਮਨਾ। ਭਜ ਇਹ ਵੀ ਪਾਠ ਪੋਲਾ ਹੈ। ਮਨਾ ਪਰੈ ਨ ਜਮ ਕੀ ਫਾਸ, ਪਰੇ ਨਹੀਂ ਕਹਿਣਾ, ਪਰੈ ਦੁਲਾਵਾਂ ਦੇ ਨਾਲ। ਤਰਨਾ ਪੋ ਇਉ ਹੀ ਗਇਓ। ਇਹਨੂੰ ਹੁਣ ਕਈ ਵਾਰ ਆਪਾਂ ਪੜ੍ਹ ਜਾਂਦੇ ਤਰਨਾਪੋ, ਤਰਨਾਪੋ ਨਹੀਂ ਪੜ੍ਹਨਾ ਸੰਗਤ ਜੀ। ਪੱਪੇ ਨੂੰ ਹੋੜਾ ਜਿਹੜਾ ਹੈ ਸੰਬੰਧਕ ਲਾ ਕੇ ਪੜ੍ਹਨਾ, ਪਾਠ ਇਕੱਠਾ ਹੀ ਹੈ, ਪਰ ਤਰਨਾ ਬੋਲ ਕੇ ਪੱਪੇ ਹੋੜਾ ਜਿਹੜਾ ਇਹ ਵਿੱਚ ਡੈਸ਼ ਲਗਾ ਕੇ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਤਰਨਾ ਪੋ, ਇਸ ਤਰ੍ਹਾਂ ਆਪਾਂ ਪੜ੍ਹ ਜਾਂਦੇ ਤਰ ਨਾਪੋ, ਤਰ ਨਾਪੋ ਨਹੀਂ ਕਹਿਣਾ, ਤਰਨਾ ਪੋ ਇਸ ਤਰ੍ਹਾਂ। ਇਉ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ। ਇਹ ਜਿਹੜੇ ਭਜ ਪਾਠ ਆ ਰਹੇ ਨੇ ਸਾਰੇ ਪੋਲੇ ਨੇ।
ਔਦ ਜਾਤ ਹੈ ਬੀਤ ਬਿਰਧ ਭਇਓ ਸੂਝੈ ਨਹੀਂ, ਸੂਝੇ ਨਹੀਂ ਕਹਿਣਾ, ਸੂਝੈ ਦਲਾਵਾਂ ਦੇ ਨਾਲ। ਕਾਲ ਪਹੁੰਚਿਓ ਆਣ, ਇੱਥੇ ਵਾਰ ਕਈ ਵਾਰ ਆਪਾਂ ਪੜ੍ਹ ਜਾਂਦੇ ਹਾਂ ਪਹੁੰਚਿਓ, ਪਹੁੰਚਿਓ ਹੋਊਗਾ ਸੰਗਤ ਜੀ, ਪੱਪੇ ਹਾਹੇ ਨੂੰ ਇੱਕ ਔਂਕੜ ਹੋਵੇ ਫਿਰ ਬਣਦਾ ਪਹੁੰਚਿਓ। ਇੱਥੇ ਪਹੂ ਦਲੈਂਕੜਾ ਦੇ ਨਾਲ ਪਹੁੰਚਿਓ ਇਸ ਤਰ੍ਹਾਂ ਪੜ੍ਹਨਾ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ, ਇਹ ਵੀ ਪਾਠ ਪੋਲਾ, ਭਜੈ, ਭਜੇ ਨਹੀਂ ਕਹਿਣਾ, ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਾ ਸੰਗੀ ਨਹੀਂ ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਇਹਨੂੰ ਬਸਤ ਨਹੀਂ ਕਹਿਣਾ, ਬਸਤ ਜਿਹੜਾ ਵਿਚਾਲੇ ਸੱਸਾ ਦਾ ਸੱਸਾ ਉਚਾਰਨ ਹੋਵੇਗਾ, ਬਸਤ ਇਸ ਤਰ੍ਹਾਂ ਪੜ੍ਹਨਾ। ਤੁਮ ਸਾਥ ਤਨ ਧਨ ਜਿਹ ਤੋ ਕੋ, ਇਹ ਜਿਹੜਾ ਪਾਠ ਇਕੱਠਾ ਹੀ ਹੈ, ਪਰ ਆਪਾਂ ਕਈ ਵਾਰ ਪੜ੍ਹ ਜਾਂਦੇ ਹਾਂ ਤੋਕੋ, ਕੱਕੇ ਨੂੰ ਹੋੜਾ ਲਾ ਕੇ ਪੜ੍ਹ ਜਾਂਦੇ ਹਾਂ, ਪਰ ਇਹ ਧਿਆਨ ਰੱਖਣਾ ਇੱਥੇ ਪਿੱਛੇ ਔੜੇ ਊੜੇ ਨੂੰ ਔਂਕੜ ਹੈ ਤੇ ਇਹ ਆਵਾਜ਼ ਮੂੰਹ ਖੋਲ੍ਹ ਕੇ ਆਵਾਜ਼ ਉਚਾਰਨ ਹੋਵੇਗੀ। ਤੋ ਕਉ ਕਉ ਇਸ ਤਰ੍ਹਾਂ ਜਿਵੇਂ ਕਨੌੜੇ ਦੀ ਆਵਾਜ਼ ਆਪਾਂ ਉਚਾਰਨ ਕਰਦੇ ਹਾਂ। ਤਨ ਧਨ ਜਿਹ ਤੋ ਕੋ ਕੀਦੀਓ ਤਾਂ ਸਿਓ ਨੇਹੁ ਨ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਦੀਓ ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਨ ਕੋਏ। ਜਿਹੜਾ ਪਿਛਲਾ ਦੂਜੇ ਨੰਬਰ ਤੇ ਨੰਨਾ ਲੱਗਾ ਹੈ ਉਹ ਸੰਬੰਧਕ ਲਾਉਣਾ ਹੈ। ਨਾ ਹਿਨ ਇਸ ਤਰ੍ਹਾਂ ਨਹੀਂ ਕਹਿਣਾ, ਨਾਹੇ ਨ ਕੋਏ, ਨਾਹੇ ਪੂਰਾ ਬੋਲ ਕੇ ਨੰਨਾ ਸੰਬੰਧਕ ਲਾ ਕੇ ਇਕੱਠਾ ਹੀ ਪਾਠ ਹੈ, ਨਾਹੇ ਨ ਕੋਏ ਇਸ ਤਰ੍ਹਾਂ। ਕਹੋ ਨਾਨਕ ਸੁਨ ਰੇ ਮਨਾ ਤਿਹ ਸਿਮਰਤ ਗਤ ਹੋਏ। ਜੇ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ, ਕਹੋ ਨਾਨਕ ਸੁਨ ਰੇ ਮਨਾ ਔਦ ਕਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ ਜਾਨਹੁ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ, ਕਹੋ ਨਾਨਕ ਤਿਹ ਭਜ ਮਨਾ ਭਉ ਨਿਧ ਉਤਰਹਿ ਪਾਰ। ਸੁਖ ਦੁਖ ਜੇ ਪਰਸੈ ਨਹੀਂ, ਪਰਸੇ ਨਹੀਂ ਕਹਿਣਾ, ਪਰਸੈ ਦਲਾਵਾਂ ਦੇ ਨਾਲ। ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜਿਹ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਪੈ ਕਾਹੂ ਕੋ ਦੇਤ ਨਹਿ ਨਹਿ ਪੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਜਿਹ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ ਤਿਹ ਨਰ ਮਾਥੈ, ਮਾਥੇ ਨਹੀਂ ਕਹਿਣਾ ਮਾਥੈ, ਥੱਥੇ ਦਾ ਲਾਭ ਭਾਗ। ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ। ਜਿਹ ਪ੍ਰਾਨੀ ਹਉਮੈ ਤਜੀ। ਹੁਣ ਸੰਗਤ ਜੀ ਇੱਥੇ ਪ੍ਰਾਣੀ ਆਪ ਬੋਲ ਜਾਂਦੇ ਆ ਕਾਲ ਦੇ ਵਿੱਚ, ਨਾਣਾ ਬੋਲ ਜਾਂਦੇ ਪ੍ਰਾਣੀ, ਪ੍ਰਾਨੀ ਨੰਨੇ ਦੇ ਨਾਲ। ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ, ਪੋਲਾ ਪਾਠ ਭਜੈ, ਸਫਲ ਹੋਹਿ ਤਿਹ ਕਾਮ। ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨਹੁ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ ਪਰਹਿ ਨ ਜਮ ਕੈ ਧਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ, ਤਰੇ ਨਹੀਂ ਕਹਿਣਾ ਤਰੈ, ਔਰਨ ਲੇਤ ਉਧਾਰ। ਜੋ ਸੁਪਨਾ ਅਰ ਪੇਖਣਾ ਐਸੇ ਜਗ ਕਉ ਜਾਨ, ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋਊ, ਕੋਊ ਊੜੇ ਦਲੈਂਕੜ ਕੋਊ ਨਾਰਾਇਣ ਜਿਹ ਚੀਤ। ਜੈਸੇ ਜਲ ਤੇ ਬੁੱਧ ਬੁਧਾ ਉਪਜੈ ਬਿਨਸੈ ਨੀਤ। ਦੋਨਾਂ ਪਾਸਿਆਂ ਤੇ ਦਲਾਵਾਂ ਲੱਗੀਆਂ, ਉਪਜੈ ਬਿਨਸੈ ਨੀਤ ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਸੋ ਸੰਗਤ ਜੀ ਇੱਥੇ ਪੱਚੀ ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਅਗਲੇ ਜਿਹੜੇ ਸ਼ਲੋਕ ਨੇ ਉਹ ਆਪਾਂ ਅਗਲੇ ਭਾਗ ਦੇ ਵਿੱਚ ਬਣਾਵਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।